ਫਤਿਹ ਫਤਿਹ ਫਤਿਹ,
ਵਾਹ ਫਤਿਹ, ਵਾਹ ਫਤਿਹ।
ਫਤਿਹ ਨਸੀਬ ਉਹਨਾਂ ਨੂੰ, ਦਿਖਾ ਦੁਨੀਆ ਨੂੰ ਵੀ ਆ bazi jand ਦਾ ਪੁੱਤਰ ਹੈ। ਇੱਕ ਵਾਰੀ ਤਾੜੀ। ਕੈਨੇਡਾ, ਮਨੀ ਕੈਨੇਡਾ ਤੇ ਮਾਸਟਰ ਹਰਬੰਸ ਸਿੰਘਾਂ ਦਾ ਪੁੱਤਰ ਹੈ ਸਾਡਾ ਸੁੱਖਾ ਵੀਰ, ਉਹਨਾਂ ਵੱਲੋਂ ਪੰਜ ਪੰਜ ਸੌ ਦਾ ਹੋਵੇਗਾ। ਲੈ ਵੀ ਫਤਿਹ ਸਿਆਂ, ਦਿਖਾ ਦੁਨੀਆ ਨੂੰ, ਦਿਖਾ ਦੁਨੀਆ ਨੂੰ ਵੀ ਆ bazi jand ਦਾ ਪੁੱਤਰ ਹੈ। ਇੱਕ ਵਾਰੀ ਤਾੜੀ ਵੱਡੀ ਸਾਰੀ ਮਾਰ ਦਿਓ, ਵੱਡੀ ਸਾਰੀ ਮਾਰ ਦਿਓ। ਜਿੱਦਾਂ bazi jand ਨੇ ਕਿਹਾ ਸੀ ਨਾ ਵੀ ਇਹਨੂੰ ਆ ਲੈਣ ਦਿਓ ਗਰਾਊਂਡ ਦੇ ਵਿੱਚ।
ਤੇ ਚੰਦਨ ਨੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ Kabaddi ਪਾ ਦਿੱਤੀ ਹੈ। ਚਾਰ ਨੇ, ਆਓ ਚਾਰੇ ਦੇ ਚਾਰੇ ਤਿਆਰ। ਇੱਕ ਨੇ ਕੀਤੀ ਟਰਾਈ, ਫੜਿਆ ਹੋਇਆ ਗਿੱਟਾ, ਲੱਗਿਆ ਪਿਆ ਜ਼ੋਰ ਜ਼ੋਰ ਜ਼ੋਰ, ਪਰ ਐਂਡ ਕਹਿੰਦੇ ਮੁੰਡੇ ਨੇ ਕਮਾਲ ਕਰ ਦਿੱਤੀ ਹੈ ਇੱਕ ਵਾਰੀ।
ਸਰਪੰਚ ਦਰਸ਼ਵੀਰ ਢੁੱਡੀ ਕੇ, ਸਾਬਕਾ ਸਰਪੰਚ ਜਸਵੀਰ ਸਿੰਘ ਢੁੱਡੀ ਕੇ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲੈ ਵੀ ਵੀਰਿਆ, ਪਈ ਹੋਈ Kabaddi ਤੇ ਕਰਦੇ ਵਿੱਕੀ ਸਿੰਘ ਗੱਲ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ। ਆਓ ਜੰਡ ਵਾਲੇ ਬਾਜੀ ਦਾ ਲਾਡਲਾ ਸਪੁੱਤਰ ਮੇਰੇ ਵੀਰੋ ਕਰਦਾ ਟਰਾਈ, ਲਾ ਪਾਉ ਜੱਫਾ ਜਾਂ ਨਹੀਂ?
ਏ ਏ ਏ ਏ ਏ
ਆਓ ਸਾਹਮਣੇ, ਵਾਹ ਮੁੰਡਿਆ। ਓ ਬਾਈ ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ। ਵਾਹ ਮੁੰਡਿਆ, ਨਹੀਂ ਹੋ।
ਲਓ ਪਈ ਹੋਈ ਫੇਰ Kabaddi.
ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ Kabaddi ਦੇ ਮਹਾਨ ਲੇਖਕ ਸੁਖੀ ਮਾਸਟਰ ਜੀ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਬੂਟੇ ਬਾਈ ਦਾ ਵੀ ਕਹਿੰਦੇ ਵੱਡਾ ਸਨਮਾਨ ਹੈ ਔਰ ਸੁਖੀ ਮਾਸਟਰ ਜੀ ਰੂਪੋ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅਜੈਬ ਸਿੰਘ ਜੀ ਯੂਕੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬੇਨਤੀ ਕਰਦਾ ਉਹ ਵੀ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਹਾਂਜੀ, ਕਰਿਓ ਗੱਲ।
ਏ ਏ ਫਤਿਹ ਫਤਿਹ ਫਤਿਹ, ਕਿ ਫਤਿਹ ਨਸੀਬ ਉਹਨਾਂ ਨੂੰ ਜਿੰਨਾ ਹਿੰਮਤ ਯਾਰ ਬਣਾਈ।
ਵਾਹ ਫਤਿਹ, ਵਾਹ ਫਤਿਹ, ਵਾਹ ਫਤਿਹ।